ਮੇਰੇ ਮਾਣਯੋਗ ਮੇਰੇ ਦੋਸਤੋ, ਮੈਂ ਤੁਹਾਡੇ ਨਾਲ ਚੰਗੀ ਜ਼ਿੰਦਗੀ ਜੀਣ ਲਈ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਕਿਰਪਾ ਕਰਕੇ ਮੇਰੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ। ਕਹਿੰਦੇ ਨੇ ਕਿ ਜ਼ਿੰਦਗੀ ਨੂੰ ਜੀਣਾ ਆਸਾਨ ਨਹੀਂ ਹੁੰਦਾ। ਕਹਿੰਦੇ ਨੇ ਕਿ ਜ਼ਿੰਦਗੀ ਨੂੰ ਜੀਣਾ ਆਸਾਨ ਨਹੀਂ ਹੁੰਦਾ, ਪਰ ਜ਼ਿੰਦਗੀ ਨੂੰ ਜੀਣਾ ਆਸਾਨ ਬਣਾਉਣਾ ਪੈਂਦਾ ਹੈ। ਕਿਵੇਂ? ਇੱਕ ਵਾਰੀ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਵੀ ਇਹ ਕਿਹਾ ਸੀ ਕਿ ਕੁਝ ਸਬਰ ਕਰਕੇ, ਕੁਝ ਬਰਦਾਸ਼ਤ ਕਰਕੇ ਤੇ ਬਹੁਤ ਕੁਝ ਨਜ਼ਰਅੰਦਾਜ਼ ਕਰਕੇ। ਮੇਰਾ ਖਿਆਲ ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ। Do not ever think that ਕਿ my way is only highway. ਇਹ ਕਦੇ ਨਾ ਸੋਚੋ ਕਿ ਕੇਵਲ ਮੈਂ ਹੀ ਠੀਕ ਹਾਂ। Be humble. In my view, humility is the strongest characteristics in human being. ਇਸੇ ਕਰਕੇ ਕਿਹਾ ਗਿਆ ਹੈ ਕਿ ਨਿਮਾਣੇ ਬਣ ਕੇ ਜੀਓ। ਮੇਰੇ ਖਿਆਲ ਵਿੱਚ ਇਨਸਾਨੀਅਤ ਹੀ ਇਨਸਾਨ ਦਾ ਸਭ ਤੋਂ ਵੱਡਾ ਗੁਣ ਹੈ। ਸੋ ਯਾਦ ਹਮੇਸ਼ਾ ਰੱਖਣਾ ਇਸ ਗੱਲ ਨੂੰ ਕਿ ਚੰਗੀ ਜ਼ਿੰਦਗੀ ਕਿਵੇਂ ਜੀਣੀ ਹੈ, ਕੁਝ ਸਬਰ ਕਰਕੇ, ਕੁਝ ਬਰਦਾਸ਼ਤ ਕਰਕੇ ਅਤੇ ਬਹੁਤ ਕੁਝ ਨਜ਼ਰ ਅੰਦਾਜ਼ ਕਰਕੇ। ਧੰਨਵਾਦ।